ਮੈਂ ਪ੍ਰਭੂ ਨਹੀਂ ਚਾਹੁੰਦੇ ਕਿ ਅਸੀਂ ਪਾਪ ਦੇ ਵਿੱਚ ਨਾਸ ਹੋ ਜਾਈਏ। ਹਾਲੇਲੂਇਆ, ਹਾਲੇਲੂਇਆ। ਇਸੇ ਲਈ ਪਰਮੇਸ਼ਵਰ ਕਹਿ ਰਿਹਾ ਹੈ ਕਿ ਮੈਂ ਸਵਰਗ ਉੱਤੇ ਸੁਣ ਕੇ ਉਹਨਾਂ ਦੇ ਪਾਪ ਮਾਫ ਕਰਾਂਗਾ ਅਤੇ ਉਹਨਾਂ ਦੇਸ਼ ਨੂੰ ਬਹਾਲ ਕਰ ਦਿਆਵਾਂਗਾ। ਹਾਲੇਲੂਇਆ। ਉਹ ਦੇਖੋ, ਜਦੋਂ ਖੁਦਾ ਨੇ ਸਾਡੇ ਪਾਪ ਮਾਫ ਕਰ ਦਿੱਤੇ, ਖੁਦਾ ਨੇ ਸਾਡੇ ਗੁਨਾਹ ਮਾਫ ਕਰ ਦਿੱਤੇ, ਖੁਦਾ ਨੇ ਸਾਡੇ ਹਰ ਤਰ੍ਹਾਂ ਦੇ ਪਾਪ ਮਾਫ ਕਰ ਦਿੱਤੇ, ਜੋ ਸਾਡੇ ਭੈਣ ਭਰਾ ਨਹੀਂ ਜਾਣਦੇ ਹਨ, ਜੋ ਸਾਡੇ ਮਾਂ ਪਿਓ ਨਹੀਂ ਜਾਣਦੇ ਹਨ, ਜੋ ਸਾਡੇ ਆਂਢੀ ਗੁਆਂਢੀ ਨਹੀਂ ਜਾਣਦੇ ਹਨ, ਪਰ ਪ੍ਰਭੂ ਯਿਸੂ ਮਸੀਹ ਸਾਨੂੰ ਦੇਖਦਾ ਹੈ, ਸਾਡੀ ਆਵਾਜ਼ ਸੁਣਦਾ ਹੈ, ਉਹ ਸਾਡੇ ਹਰ ਇੱਕ ਪਾਪ ਨੂੰ ਜਾਣਦਾ ਹੈ। ਹਾਲੇਲੂਇਆ, ਹਾਲੇਲੂਇਆ। ਹੁਣ ਮਨੁੱਖ ਦੇਖੋ ਬਾਹਰੋਂ ਕਿੰਨਾ ਸੋਹਣਾ ਲੱਗਦਾ ਹੈ, ਪਰ ਜੇ ਉਹਦੇ ਅੰਦਰ ਨੂੰ ਦੇਖੀਏ ਤੇ ਅੰਦਰ ਨੂੰ ਅਸੀਂ ਦੇਖ ਨਹੀਂ ਸਕਦੇ, ਕਿਉਂਕਿ ਅੰਦਰ ਵਿੱਚ ਜੋ ਕੁਝ ਹੁੰਦਾ ਹੈ ਉਹ ਪ੍ਰਭੂ ਯਿਸੂ ਮਸੀਹ ਹੀ ਜਾਣਦਾ ਹੈ। ਕਿਉਂਕਿ ਮਨੁੱਖ ਬਾਹਰੋਂ ਤਾਂ ਸੋਹਣਾ ਲੱਗਦਾ ਹੈ, ਪਰ ਜੋ ਕੁਝ ਉਹਦੇ ਅੰਦਰ ਹੁੰਦਾ ਉਹਨੂੰ ਅਸੀਂ ਦੇਖ ਨਹੀਂ ਸਕਦੇ, ਕਿਉਂਕਿ ਅਸੀਂ ਇਨਸਾਨ ਹਾਂ, ਅਸੀਂ ਨਹੀਂ ਪਰਖ ਕਰ ਸਕਦੇ। ਇਹ ਪਰਮੇਸ਼ਵਰ ਸਾਡੇ ਦਿਲਾਂ ਦੇ ਗੁਰਦਿਆਂ ਨੂੰ ਜਾਣਦਾ ਹੈ ਕਿ ਸਾਡੇ ਅੰਦਰ ਕਿਹੜਾ ਪਾਪ ਛੁਪਿਆ ਹੋਇਆ ਹੈ, ਸਾਡੇ ਅੰਦਰ ਕਿਹੜੀ ਕਮੀ ਹੈ, ਕਿਹੜੀ ਬਦੀ ਹੈ। ਅਸੀਂ ਪਾਪ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹਾਂ, ਪਰ ਪਾਪ ਸਾਡਾ ਖਹਿੜਾ ਛੱਡਦਾ ਨਹੀਂ ਆ। ਹਾਲੇਲੂਇਆ, ਹਾਲੇਲੂਇਆ। ਇਸੇ ਕਰਕੇ ਖੁਦਾ ਕਹਿ ਰਿਹਾ ਹੈ, ਮੇਰੀ ਪਰਜਾ ਅਧੀਨ ਹੋ ਕੇ ਪ੍ਰਾਰਥਨਾ ਕਰੇ ਤਾਂ ਫਿਰ ਆਪਣੇ ਪਾਪਾਂ ਦੀ ਮਾਫੀ ਮੰਗੇ, ਆਪਣੇ ਭੈੜੇ ਕੰਮਾਂ ਤੋਂ ਮੁੜੇ, ਤੇ ਮੈਂ ਸਵਰਗ ਵਿੱਚੋਂ ਸੁਣ ਕੇ ਉਹਨਾਂ ਦੇ ਪਾਪ ਮਾਫ ਕਰਾਂਗਾ। ਨਾਲ ਹੀ ਖੁਦਾ ਦੇ ਵਚਨ 'ਚ ਲਿਖਿਆ ਹੈ, ਮੈਂ ਉਹਨਾਂ ਦੇਸ਼ ਨੂੰ ਕੀ ਕਰ ਦਵਾਂਗਾ? ਬਹਾਲ ਕਰ ਦਿਆਂਗਾ। ਬਹਾਲ ਦਾ ਮਤਲਬ ਖੁਦਾ ਉਹਨਾਂ ਦੇਸ਼ ਤੇ ਖੁਸ਼ਹਾਲੀ ਲਿਆਵੇਗਾ, ਉਹ ਲੋਕ ਖੁਸ਼ੀ ਦਾ ਦੇਸ਼ ਬਣ ਜਾਣਗੇ, ਉਹਨਾਂ ਦੇ ਘਰ ਪਰਿਵਾਰ 'ਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਜਿਸ ਜਗ੍ਹਾ ਤੇ ਪਿਆਰ ਹੈ, ਉਸ ਜਗ੍ਹਾ ਤੇ ਖੁਦਾ ਦੀ ਆਸ਼ੀਸ਼ ਹੈ, ਉਸ ਜਗ੍ਹਾ ਤੇ ਖੁਦਾ ਦੀ ਬਰਕਤ ਹੈ। ਚਾਹੇ ਲੋਕ ਗਰੀਬੀ ਵਿੱਚ ਵੀ ਕਿਉਂ ਨਾ ਹੋਣ, ਅਗਰ ਉਹਨਾਂ ਵਿੱਚ ਪਿਆਰ ਹੋਵੇਗਾ ਤਾਂ ਖੁਦਾ ਦੀ ਆਸ਼ੀਸ਼ ਵੀ ਉਹਨਾਂ ਦੇ ਜੀਵਨ ਦੇ ਵਿੱਚ ਹੋਵੇਗੀ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਦੇਖੀਏ ਪ੍ਰਭੂ ਯਿਸੂ ਮਸੀਹ ਨੇ ਸਾਡੇ ਨਾਲ ਕਿੰਨਾ ਜ਼ਿਆਦਾ ਪਿਆਰ ਕੀਤਾ, ਇੰਨਾ ਜ਼ਿਆਦਾ ਪਿਆਰ ਕੀਤਾ ਪਰਮੇਸ਼ਵਰ ਨੇ ਕਿ ਆਪਣਾ ਇਕਲੌਤਾ ਪੁੱਤਰ ਪੂਰੇ ਜਗਤ ਵਾਸਤੇ ਬਖਸ਼ ਦਿੱਤਾ। ਇੰਨਾ ਜ਼ਿਆਦਾ ਪਿਆਰ ਪਰਮੇਸ਼ਵਰ ਨੇ ਸਾਰੇ ਜਹਾਨ ਨੂੰ ਕੀਤਾ, ਸਾਰੀਆਂ ਕੌਮਾਂ ਨੂੰ ਕੀਤਾ, ਹਰ ਇੱਕ ਨਾਲ ਖੁਦਾ ਨੇ ਪਿਆਰ ਕਰਕੇ ਵਿਖਾਇਆ ਹੈ। ਪਰਮੇਸ਼ਵਰ ਨੇ ਆਪਣੇ ਮੂੰਹ ਦੇ ਵਿੱਚ ਕੋਈ ਬੁਰਾ ਸ਼ਬਦ ਕਿਸੇ ਵਾਸਤੇ ਬੋਲਿਆ ਨਹੀਂ ਹੈ, ਕਿਉਂਕਿ ਪਰਮੇਸ਼ਵਰ ਹਰ ਇੱਕ ਨੂੰ ਕੀ ਕਰਦਾ ਹੈ? ਪਿਆਰ ਕਰਦਾ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।